ਆਜ਼ਾਦੀ ਦੇ ਦਿਹਾੜੇ ਤੇ ਪੰਜਾਬ 'ਚ ਸੁਰੱਖਿਆ ਦੇ ਕੀ ਇੰਤਜ਼ਾਮ ਨੇ, ਇਸ ਬਾਰੇ ਜਾਣਕਾਰੀ ਲੈਣਾ ਸਾਡੇ ਨਾਲ ADGP Law and Order Security Dinkar Gupta ਨੇ। ਗੁਪਤਾ ਸਾਹਿਬ, ਕਿੰਨੀ ਫੋਰਸ ਆ ਜਿਹੜੀ ਉਹ ਡਿਪਲਾਈ ਕੀਤੀ ਗਈ ਹੈ?
ਇੰਡੀਪੈਂਡੈਂਸ ਡੇ ਸੈਲੀਬ੍ਰੇਸ਼ਨ, ਆਜ਼ਾਦੀ ਦਿਨ ਦੇ ਦਿਹਾੜੇ ਲਈ ਸਾਡੇ ਲਈ ਬੜਾ ਇੱਕ ਅਹਿਮ ਦਿਨ ਹੈ ਤੇ ਉਹਨੂੰ ਸੁਚੱਜੇ ਢੰਗ ਨਾਲ ਸਮੂਥ ਤੇ ਪੀਸਫੁਲ ਕੰਡਕਟ ਲਈ ਅਸੀਂ ਕਾਫੀ ਮੋਬਿਲਾਈਜੇਸ਼ਨ ਫੋਰਸ ਦੀ ਕੀਤੀ ਹੈ। ਹਰ ਪੁਲਿਸ ਅਫਸਰ ਸੀਨੀਅਰ ਲੈਵਲ ਤੋਂ ਲੈ ਕੇ ਸਾਡੇ ਹਰ ਲੈਵਲ ਤੇ ਉਹ ਇਸ ਤੇ ਲੱਗੇ ਹੈ। ਮੇਰਾ ਖਿਆਲ ਹੈ 15 ਤੋਂ 20 ਹਜ਼ਾਰ ਮੁਲਾਜ਼ਮ ਸਾਡੇ ਇਸ ਡਿਫਰੈਂਟ ਲੈਵਲਸ ਤੇ ਲੱਗੇ ਹੋਣਗੇ ਸਿਕਿਉਰਿਟੀ ਅਰੇਂਜਮੈਂਟਸ।
ਆਮ ਤੌਰ ਤੇ ਜਦੋਂ ਇਹੋ ਜਿਹੇ ਫੰਕਸ਼ਨ ਹੁੰਦੇ ਨੇ ਤਾਂ ਟੈਰਰਿਸਟ ਥ੍ਰੈਟ ਆ ਜਿਹੜਾ ਉਹ ਆਉਂਦਾਗਾ, ਇਸ ਤਰ੍ਹਾਂ ਦੀ ਕੋਈ ਇਨਪੁਟ ਪੰਜਾਬ ਪੁਲਿਸ ਕੋਲ ਹੈ?
ਇਹੋ ਜਿਹੀਆਂ ਇਨਪੁਟਸ ਆਉਂਦੀਆਂ ਰਹਿੰਦੀਆਂ ਹਨ ਸਾਨੂੰ ਡਿਫਰੈਂਟ ਡਿਫਰੈਂਟ ਸੋਰਸਸ ਤੋਂ, ਹਰ ਸਾਲ ਆਉਂਦੀਆਂ ਹਨ। ਸਾਨੂੰ ਇਹ ਪਤਾ ਹੈ ਕਿ ਇੰਡੀਪੈਂਡੈਂਸ ਡੇ ਹੈ, ਇੱਕ ਫਿਕਸ ਟਾਈਮ ਤੇ ਹੁੰਦਾ, ਇੱਕ ਫਿਕਸ ਡੇ ਤੇ ਹੁੰਦਾ, ਸੋ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਹਨ। ਤਾਂ ਉਹ ਇਸ ਸਾਲ ਵੀ ਜਿਵੇਂ ਪਹਿਲਾਂ ਹੁੰਦਾ ਹੈ, ਕੋਈ ਇਹੋ ਜਿਹੀ ਅਲਾਰਮਿੰਗ ਇਨਪੁਟਸ ਨਹੀਂ ਹੈਗੀਆਂ, ਲੇਕਿਨ ਜੋ ਵੀ ਇਨਪੁਟਸ ਹੈ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਿਕਿਉਰਿਟੀ ਇੰਤਜ਼ਾਮਾਤ ਜੋ ਹੈ ਉਹ ਕੀਤੇ ਜਾ ਰਹੇ ਹੈਗੇ ਆ। ਸਾਰੇ ਸਾਡੇ ਕਮਿਸ਼ਨਰਸ ਆਫ ਪੁਲਿਸ ਜਿਹੜੇ ਮੇਜਰ ਸ਼ਹਿਰਾਂ ਦੇ, ਜਲੰਧਰ, ਅੰਮ੍ਰਿਤਸਰ, ਲੁਧਿਆਣਾ ਤੇ ਸਾਡੇ ਐਸਐਸਪੀਜ਼ ਡਿਫਰੈਂਟ ਡਿਫਰੈਂਟ ਜ਼ਿਲ੍ਹਿਆਂ ਦੇ ਵਿੱਚ, ਉਹ ਪਰਸਨਲੀ ਆਪਣੀ ਪਰਸਨਲ ਅਟੈਂਸ਼ਨ ਨਾਲ ਉਹ ਸਾਰਾ ਕੁਝ ਕਰ ਰਹੇ ਹਨ। ਸਾਡੇ ਡੀਆਈਜੀ ਰੇਂਜਸ, ਆਈਜੀ ਜ਼ੋਨਲ, ਸਾਰੇ ਇਸ 'ਚ ਸਿਕਿਉਰਿਟੀ ਅਰੇਂਜਮੈਂਟਸ ਲੱਗੇ ਹੋਏ ਹਨ।